ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਾਧੇ ਜਾਣੇ। ਕੀ ਕਰਨਗੇ ਜੇਲ੍ਹਾਂ
ਧੰਨਵਾਦ ਜੀ। ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਨਿਸ਼ਾਨਦੀਪ ਸਿੰਘ ਬੰਡਾਲਾ ਜੀ, ਇਕਾਈ ਪ੍ਰਧਾਨ ਪਿੰਡ ਬੰਡਾਲਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ? ਕਿਵੇਂ ਦਾ ਮੋਰਚਾ ਚੱਲ ਰਿਹਾ ਜੀ?
ਸਾਡੀ ਆ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੀ ਵਾਰੀ ਚੱਲ ਰਹੀ ਆ, ਸਾਡੇ ਪਿੰਡ ਦੀ ਵਾਰੀ 24 ਅਗਸਤ ਤੋਂ ਸੀ, ਜੋ ਅੱਜ ਖਤਮ ਹੋ ਜਾਣੀ ਆ। ਅੱਗੇ ਜੋ ਨਵਾਂ ਪਿੰਡ ਆਊਗਾ, ਉਹਨਾਂ ਦੀ ਵਾਰੀ ਸ਼ੁਰੂ ਹੋਣੀ ਆ। ਅੱਜ ਆ ਜਿਹੜਾ ਇੱਥੇ 200 ਦਿਨ ਪੂਰਾ ਆਇਆ ਵਾ ਮੋਰਚੇ ਦਾ, ਅੱਜ ਇੱਥੇ ਸਟੇਜ ਲਾਈ ਗਈ ਆ। ਵੱਡੇ ਆਗੂਆਂ ਵੱਲੋਂ ਦੱਸਿਆ ਜਾਊਗਾ ਕਿ 200 ਦਿਨ ਦੇ ਵਿੱਚ ਅਸੀਂ ਕੀ ਪ੍ਰਾਪਤੀ ਕੀਤੀ ਆ, ਕੀ ਸਾਡੀ ਸਰਕਾਰ ਨਾਲ ਗੱਲ ਹੋਈ ਆ, ਕੀ ਸਾਡੀਆਂ ਮੰਗਾਂ ਵਾ। ਉਹਨੂੰ ਵਿਸਤਾਰਪੂਰਵਕ ਵੱਡੇ ਆਗੂਆਂ ਤੋਂ ਅੱਜ ਜਿਹੜੇ ਲੋਕ ਆ ਸਾਰੇ ਸਰਵਣ ਕਰਨਗੇ। ਇਸੇ ਲਈ ਅੱਜ ਵੱਡਾ ਇਕੱਠ ਰੱਖਿਆ ਗਿਆ ਕਿ ਸਰਕਾਰ ਨੂੰ ਸੰਦੇਸ਼ ਜਾਏਗਾ ਕਿ ਇਹ ਲੋਕ ਆ ਜਿਹੜੇ ਹਜੇ ਵੀ ਇਕੱਠੇ ਆ। ਚਾਹੇ ਇੱਥੇ ਥੋੜੇ ਲੋਕ ਬਹਿ ਕੇ ਮਤਲਬ ਪ੍ਰਦਰਸ਼ਨ ਕਰ ਰਹੇ ਸੀ, ਜਦੋਂ ਵੀ ਇੱਥੋਂ ਕੋਈ ਵੱਡਾ ਸੰਦੇਸ਼ ਸੱਦਾ ਜਾਊਗਾ, ਲੋਕ ਉਸੇ ਵੇਲੇ ਆ ਕੇ ਇੱਥੇ ਇਕੱਠ ਵਧਾਉਂਦੇ ਆ, ਇਹ ਸਰਕਾਰ ਨੂੰ ਆਪਣਾ ਪ੍ਰਦਰਸ਼ਨ ਦਿਖਾਉਂਦੇ ਆ। ਅੱਜ ਵੀ ਉਹ 200 ਦਿਨ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੀ, ਸਟੇਜ ਵੱਲ ਨੂੰ ਜਾ ਰਹੇ ਆ। ਇਹ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਦੀ ਪੂਰੀ ਟੀਮ ਆ ਜ਼ਿਲ੍ਹੇ ਦੀ, ਤੇ ਸਾਰੇ ਸੂਬੇ ਦੇ ਆਗੂ ਵੀ ਸਾਡੇ ਨਾਲ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।